ਸੋ ਸਿੱਖਗਾਲ ਜੀ ਸਾਰਿਆਂ ਨੂੰ ਅ ਪਹਿਲਾਂ ਬਾਈ ਗੁਰਪ੍ਰੀਤ ਸਿੰਘ ਜੀ ਨੇ ਤੇ ਫਿਰ ਪਰਪੇਟਰ ਜਨਾਲ ਜੀ ਨੇ ਆਪਣੀ ਇਹ ਸੰਦਾ ਕਬੱਡੀ ਪੰਜਾਬ ਕਬੱਡੀ ਐਸੋਸੀਏਸ਼ਨ ਦੇ ਰਕੇ ਆ ਕਿ ਕਿ ਇਹ ਕੋਈ ਨਵੀਂ ਸੰਸਥਾ ਤਾਂ ਹੈ ਨਹੀਂ ਪੰਜਾਬ ਕਬੱਡੀ ਐਸੋਸੀਏਸ਼ਨ ਬਹੁਤ ਲੰਬੇ ਸਮੇਂ ਤੋਂ ਸਕਸੈਸਫੁਲ ਕੰਮ ਕਰ ਰਹੀ ਸੀ ਪਰ ਕੁਝ ਹਾਲਾਤ ਐਦਾਂ ਦੇ ਬਣ ਗਏ ਵੀ ਕੁਝ ਸਮਾਂ ਜਿਹੜੀ ਇਸ ਫੈਡਰੇਸ਼ਨ ਨੂੰ ਕਬੱਡੀ ਤੋਂ ਆਪਣੇ ਆਪ ਇਹਨਾਂ ਨੇ ਡਿਸੀਜਨ ਲੈ ਕੇ ਆਪਾਂ ਥੋੜਾ ਸਮਾਂ ਦੂਰਈਏ ਪਰ ਇਹਨਾਂ ਨੇ ਦੇਖਿਆ ਜਿਹੜੀ ਕਬੱਡੀ ਨੇਰੇ ਦੇ ਵਿੱਚ ਜਾ ਰਹੀ ਆ ਲੇਟ ਹੋ ਰਹੀ ਆ ਉਹਦੇ 'ਚ ਸਾਡੇ ਆਪਣੇ ਪਲੇਅਰ ਖੇਡਦੇ ਆ ਆਪਣੇ ਬੱਚੇ ਆ ਤੇ ਨੁਕਸਾਨ ਵੀ ਬਹੁਤ ਜ਼ਿਆਦਾ ਹੋ ਜਾਂਦੇ ਆ ਤੇ ਕਬੱਡੀ ਦਾ ਵੀ ਨੁਕਸਾਨ ਕਬੱਡੀ ਨੂੰ ਡਿਸਪਲਿਨ ਤੇ ਲਿਆਉਣ ਦੇ ਲਈ ਆਪਣੇ ਪੰਜਾਬ ਦੀ ਜਵਾਨੀ ਨੂੰ ਉਸ ਗਲਤਲੋਂ ਕੱਢਣ ਦੇ ਲਈ ਜਿਹੜਾ ਪ੍ਰਾਦਾਵਾਰਾ ਪੰਜਾਬ ਕਬੱਡੀ ਐਸੋਸੀਏਸ਼ਨ ਚੁੱਕੀ ਦਿੱਤਾ ਕੋਈ ਚੁਗੋ ਵੀ ਪੰਜਾਬ ਘਰ ਤੋਂ ਸਾਡੀ ਇੱਕ ਬੇਇੱਜ਼ਤੀ ਆ ਵੀ ਭਰਾ ਇਸ ਫੈਡਰੇਸ਼ਨ ਨੂੰ ਦੁਰਨਾ ਚਾਹੁੰਦੇ ਆ ਸਾਰੇ ਜੁੜ ਸਕਦੇ ਹੋ ਔਰ ਦੇਸ਼ਾਂ ਬਦੇਸ਼ਾਂ ਦੇ ਜਿਹੜੇ ਪ੍ਰਮੋਟਰਸ ਹਨ ਪਹਿਲਾਂ ਇਹ ਸੰਸਥਾ ਨਾਲ ਜੁੜੇ ਹੋਏ ਆ ਦੁਆਰਾ ਫਿਰ ਉਹਨਾਂ ਨੂੰ ਵੇਗ ਤੇ ਵੀ ਵੱਧ ਤੋਂ ਵੱਧ ਆਪਾਂ ਸਾਥ ਦਈਏ ਕਿਉਂਕਿ ਜਿੰਨੀਆਂ ਵੀ ਫੈਡਰੇਸ਼ਨਾਂ ਚੱਲ ਰਹੀਆਂ ਨੇ ਸਾਰੀਆਂ ਸਕਸੈਸਫੁਲ ਆਪਣਾ ਕੰਮ ਕਰ ਰਹੀਆਂ ਨੇ ਇਹ ਫੈਡਰੇਸ਼ਨ ਨੂੰ ਸਕਸੈਸਫੁਲ ਚਲਦੀ ਸੀ ਦੁਆਰਾ ਦੇਰ ਇਸ ਪਰ ਇਸ ਨੂੰ ਵੀ ਆਪਾਂ ਨੇ ਸਕਸੈਸਫੁਲ ਚਲਾਉਣਾ ਰੂਲ ਰੈਗੂਲੇਸ਼ਨ ਐਂਡ ਨਿਯਮਾਂ ਦੇ ਨਾਲ ਜਿਹੜੀ ਸਫਲਤਾ ਕੰਮ ਕਰੂਗੀ ਤੇ ਨਾਲ ਹੀ ਇੱਕ ਬੜੀ ਖੁਸ਼ੀ ਦੀ ਗੱਲ ਆ ਜਿੱਥੇ ਅੱਜ ਦੂਜੀ ਮੀਟਿੰਗ ਹੈ ਤੇ ਨਾਲ ਹੀ ਸਭ ਜਿਹੜਾ ਇਸ ਸੰਸਥਾ ਦੇ ਅਧੀਨ ਇੱਕ ਜਿਹੜਾ ਕੱਪ ਹੈ ਉਹ ਬੁੱਕ ਵੀ ਹੋ ਚੁੱਕਿਆ ਹੈ ਆਉਣ ਵਾਲੀ 16 ਨਵੰਬਰ ਨੂੰ ਆਜ਼ਾਦ ਸਪੋਰਟਸ ਐਂਡ ਵਰਸਟਾਈਲ ਕਲੱਬ ਨਾਪਾ ਦੇ ਵੱਲੋਂ ਸਾਡਾ ਭਰਾ ਜੱਸੀ ਸੂਈਆਂ ਵਾਲਾ ਇਸ ਫੈਡਰੇਸ਼ਨ ਦਾ ਕੱਪ ਕਰਵਾਉਂ ਜਾ ਰਹੇ ਆ ਜਿਹੜਾ ਪਹਿਲਾ ਨਾਮ 2 ਲੱਖ ਰੁਪਏ ਹੋਵੇਗਾ ਤੇ ਦੂਜਾ ਨਾਮ 1.5 ਲੱਖ ਰੁਪਏ ਹੋਵੇਗਾ ਬੈਸਟ ਰੇਟਰ ਤੇ ਯਾਫੀ ਨੂੰ 51 51 ਹਜ਼ਾਰ ਦਿੱਤਾ ਜਾਊ ਬਹੁਤ ਹੀ ਸੋਨਾ ਕੱਪ ਹੋਵੇਗਾ ਜਿਹੜੇ ਵਾਦਾ ਕੀਤਾ ਸਾਡੇ ਭਰਾਵਾਂ ਨੇ ਸਾਰੇ ਸੀਨੀਅਰ ਪਲੇਅਰ ਨੇ ਜਿਹੜੇ ਬਹੁਤ ਤਕੜਾ ਖੇਡਿਆ ਆਪਣੇ ਸਮੇਂ ਦੇ ਤੇ ਇਹ ਸਾਰੇ ਉਸ ਟੂਰਨਾਮੈਂਟ ਨੂੰ ਫੇਰ ਦੁਬਾਰਾ ਕਰਵਾ ਰਹੇ ਨੇ ਕੋਈ ਵੀ ਜਿਹੜੀ ਕਮੀਆਂ ਤਾਂ ਵੱਲੋਂ ਉਹ ਨਹੀਂ ਰੱਖੀ ਜਾਵੇਗੀ ਤੇ ਨਾਲ ਹੀ ਸਭੀ ਬੇਇੰਤਿਹਾਵੀ ਉਸ ਕੱਪ ਦੇ ਸਾਰੇ ਭਰਾ 16 ਨਵੰਬਰ ਨੂੰ ਪਹੁੰਚਿਓ ਤੇ ਉਸ ਦਿਨ ਪੰਜਾਬ ਕਬੱਡੀ ਫੈਡਰੇਸ਼ਨ ਦੇ ਕੱਪ ਦਾ ਆਨੰਦ ਮਾਣਿਓ ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗੀ ਉਹ ਵੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਜਾਂ ਸਿੱਧਾ ਸੰਪਰਕ ਕਰਕੇ ਕਿਸੇ ਵੀ ਸਾਡੇ ਫੈਡਰੇਸ਼ਨ ਦੇ ਨਮਾਇੰਦੇ ਨੂੰ ਤੁਸੀਂ ਸੰਪਰਕ ਕਰਕੇ ਦੱਸ ਸਕਿਓ ਤੁਹਾਡੀ ਬੜੀ ਮਿਹਰਬਾਨੀ ਹੋਊਗੀ ਕਿਉਂਕਿ ਤੁਹਾਡੇ ਨਾਲ ਹੀ ਕਬੱਡੀ ਆ ਤੁਹਾਡੇ ਸੁਆਗਤ ਸੁਝਾਵਾਂ ਨਾਲ ਇਹਨਾਂ ਜਿਹੜਾ ਸੁਧਾਰ ਆਪਾਂ ਹੋਰ ਕਰ ਸਕਦੇ ਹਾਂ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਉਣ ਵਾਲੇ ਸਮੇਂ ਤੁਹਾਡੇ ਤੋਂ ਬਹੁਤ ਵੱਡੀ ਆਸ ਕਿ ਤੁਸੀਂ ਇਸ ਫੈਡਰੇਸ਼ਨ ਦਾ ਸਾਥ ਦੇਵੋਗੇ ਧੰਨਵਾਦ ਸਤਿ ਸ਼੍ਰੀ ਅਕਾਲ